ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਉੱਗੋ, ਠੀਕ ਹੈ ਜੀ। ਬਾਈ ਕੋਲ ਦੋ ਨਗ ਵਿਕਾਊ ਆ, ਠੀਕ ਹੈ ਜੀ। ਇੱਕ ਗੱਭਣ ਤੇ ਇੱਕ ਆ ਵੱਛੀ ਆ ਬਾਈ ਕੋਲ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਬਾਈ ਗੁਰਦੀਪ ਸਿੰਘ ਨਾਮ ਹੈ ਜੀ।
ਹਾਂਜੀ।
ਉੱਗੋ ਕੇ ਪਿੰਡ ਆ।
ਹਾਂਜੀ।
ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
95012 ਜੀ।
ਹਾਂਜੀ।
07093 ਜੀ।
ਦੁਬਾਰੇ ਫੇਰ ਦੱਸ ਦਿਓ ਜੀ।
95012 ਜੀ।
ਹਾਂਜੀ।
07093 ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੱਛੀ ਦੀ ਦੱਸੋ ਡਿਟੇਲ ਜੀ।
ਇਹ ਬਾਈ ਸਾਲ ਤੋਂ ਵੀ ਘੱਟ ਹੀ ਹੈ ਜੀ।
ਅੱਛਾ ਜੀ।
ਆ ਜਾਤ ਦੀ ਜੀ ਬਹੁਤ ਆ ਗਈ।
ਠੀਕ ਹੈ ਜੀ।
ਬੱਸੀ ਜਰਸੀ ਕ੍ਰਾਸ ਆ ਜੀ।
ਠੀਕ ਹੈ ਜੀ।
ਤੁਹਾਨੂੰ ਖੋਲ ਕੇ ਦਿਖਾਉਣਾ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਜਰਸੀ ਕ੍ਰਾਸ ਆ।
ਇਹ ਨਾ ਹਾਂਜੀ ਹਾਂਜੀ, ਸਾਲ ਤੋਂ ਵੀ ਘੱਟ ਹੀ ਹੈ ਜੀ।
ਸਾਲ ਕੁ ਦੀ ਹੈ ਬਾਈ ਇਹ? ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ।
ਰੇਟ ਬਾਈ 15,000 ਰੁਪਿਆ।
ਠੀਕ ਹੈ ਜੀ।
ਜਿਵੇਂ ਆਮ ਤੁਸੀਂ ਮੰਨ ਲਓ ਕੋਈ ਬੈਠਦਾ ਭਲੂਣ ਬੱਸੀ ਦਾ 3 ਮਹੀਨੇ ਹੀ ਗੱਭਣ ਹੁੰਦੀ ਹੈ ਜੀ, ਉਹਨਾਂ ਦਾ ਹੁਣ ਲੇਵਾ ਹੈਗਾ ਜੀ ਇਹਦਾ।
ਦਿਖਾ, ਠੀਕ ਹੈ ਜੀ, ਠੀਕ ਹੈ। ਤੋਰ ਕੇ ਦਿਖਾ ਦਿਓ ਪਹਿਲਾਂ, ਕੋਈ ਨਾ ਲੇਵਾ ਵੀ ਦਿਖਾ ਦਿੰਦੇ ਆਪਾਂ। ਚਾਰ ਥਣ ਚਾਰ ਆ ਬਈ ਜੀ?
ਹਾਂਜੀ ਹਾਂਜੀ, ਚਾਰ ਹੀ ਥਣ ਆ ਜੀ।
ਠੀਕ ਹੈ ਜੀ। ਬਾਈ ਕੱਦ ਕੁੱਦ ਸੁੱਖ ਨਾਲ ਵਧੀਆ ਵਾਲੇ ਕਰਮ ਵਾਲੀ ਪਲੂ ਪਲੀ ਬਣੂਗੀ। ਚਲੋ ਜੀ, ਲੈ ਜਾਓ। ਠੀਕ ਹੈ ਜੀ, ਫੇਸ ਕੁਆਲਿਟੀ, ਮੂੰਹ ਮਾ ਵੱਛੀ ਦਾ ਬਹੁਤ ਸੋਹਣਾ। ਠੀਕ ਹੈ ਜੀ। ਤੇ ਰੇਟ ਬਾਈ ਨੇ 15,000 ਮੰਗਿਆ। ਬਾਕੀ ਤੁਹਾਨੂੰ ਥਣ ਥੁਣ ਵੀ ਚੈੱਕ ਕਰਾਉਣੇ ਆ ਜੀ। ਮਾੜਾ ਦਿਖਾਓ ਜੀ ਥਣ।
ਆ ਦੇਖ ਲਓ ਜੀ।
ਥਣ ਉਹਦੇ ਚਾਰ ਆਪਣਾ ਦੇਖ ਸਕਦੇ ਹੋ।
ਸੀਲ ਠੰਡੀ ਹੈ ਜੀ ਬਥੇਰੀ, ਲਓ।
ਲਓ ਜੀ।
ਲਓ ਜੀ।
ਦੇਖ ਸਕਦੇ ਹੋ ਬਹੁਤ ਜਿਸ ਕਿਸੇ ਨੇ ਰੱਖਣੀ ਹੈ, ਬਹੁਤ ਵਧੀਆ ਪਾਲਣੀ ਆ ਬਹੁਤ ਠੀਕ ਹੈ ਜੀ, ਠੀਕ ਹੈ।
ਕੋਈ ਐ ਨਹੀਂ ਭਲੂਣ ਬੱਸੀ ਜੀ ਕੋਈ ਉਹ। ਹਾਂਜੀ, ਪਾਲਕੂ ਬੱਸੀ ਹੈ ਜੀ। ਆ ਬਾਈ।
ਬਾਈ ਮਾਣ ਤਾਣ ਹੋ ਜੂ ਬੱਸੀ ਚ ਉਹਦੇ ਚ ਮਾੜਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੌਕੇ ਤੇ ਮਾੜੀ ਮੋਟੀ ਬਾਤ ਘੱਟ ਕਰ ਲਾਂਗੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹਦਾ ਦੱਸੋ ਜੀ।
ਆ ਬਾਈ 20 ਦਿਨ ਰਹਿੰਦੇ ਨੇਗੇ ਗਾਂ ਦੇ ਵਿੱਚ।
ਠੀਕ ਹੈ ਜੀ, 20 ਦਿਨ ਰਹਿੰਦੇ ਨੇ।
ਹਾਂਜੀ।
ਠੀਕ ਹੈ ਜੀ।
ਇਹ 35,000 ਰੁਪਿਆ, ਹਾਂ ਨਾ।
ਇਹਦਾ 35,000 ਹੈ ਜੀ।
ਹਾਂਜੀ।
ਮਾੜੀ ਤੋਰ ਕੇ ਦਿਖਾਉਂਗੇ ਜੀ? ਬਾਈ ਦੇਖ ਕੋਈ ਗੱਲ ਨਹੀਂ, ਮਾੜਾ ਜਿਹਾ ਇੱਥੇ ਗੇੜਾ ਦਵਾ ਦਿਓ ਮਾੜਾ ਜਿਹਾ।
ਇਹ ਬਾਹਰ ਨੂੰ ਭੱਜੂਗੀ ਜੀ।
ਬਾਈ ਜੀ, ਇੱਥੇ ਰੱਖਣੀ ਡੰਡਾ ਮਾੜਾ ਜਿਹਾ। ਮਾੜਾ ਜਿਹਾ ਆਇਆ ਨਾ ਬਾਈ ਕੋਲ, ਬਾਈ ਕਹਿੰਦਾ ਡਰਦੀ ਆ ਥੋੜੀ ਜਿਹੀ ਬਾਹਰ ਨੂੰ। ਤੇ ਰੇਟ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ, ਸਿੰਗ ਹੈਗਾ। 20-22 ਦਿਨ ਲਊ। ਠੀਕ ਹੈ ਜੀ। ਲਿਆ ਭਰਾ, ਮੋੜ ਲੈ, ਮੋੜ ਲੈ, ਮੋੜ ਲੈ। ਥਣ ਚਾਰ ਹੀ ਵੀਰੇ ਇਹਦੇ?
ਹਾਂਜੀ ਹਾਂਜੀ।
ਕੋਈ ਵੱਛੀ ਬੁੱਚੀ?
ਨਾ ਜੀ, ਕੋਈ ਨਹੀਂ।
ਵੱਛੀ ਪੁੱਛੀ ਕੋਈ ਨਹੀਂ। ਠੀਕ ਹੈ ਜੀ। ਤੇ
ਬਹੁਤ ਬਣਾਓ ਜੀ।
ਹਾਂਜੀ ਹਾਂਜੀ, ਦੇਖ ਸਕਦੇ ਢਿੱਲਾ ਢੁੱਲਾ ਬਹੁਤ ਆ ਜੀ।
ਹਾਂਜੀ।
ਦੇਖ ਸਕਦੇ ਭਰਾ।
ਸੀਲ ਠੰਡੀ ਵੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨੂੰ ਜ਼ਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਬਾਕੀ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬੈਲ ਦਾ ਬਟਨ ਔਨ ਕਰ ਲਓ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.